ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੇ ਸ਼ਹੀਦੀ ਦਿਨ ਹੈ ਅੱਜ ਬਹੁਤ ਵੱਡੀ ਪੱਧਰ ਤੇ ਮਨਾਏ ਜਾ ਰਹੇ। ਹਾਂਜੀ ਬੰਗਾ ਸਾਹਿਬ।
23 ਮਾਰਚ ਦੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਔਰ ਨੌਜਵਾਨਾਂ 'ਚ ਆਜ਼ਾਦੀ ਦੇ ਲਈ ਜਜ਼ਬਾ ਪੈਦਾ ਕਰਨ ਵਾਲੇ ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ ਜੀ ਦਾ ਅੱਜ ਸ਼ਹੀਦੀ ਦਿਹਾੜਾ। ਅੱਜ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਉਹਨਾਂ ਦੇ ਸ਼ਹੀਦੀ ਸਮਾਰਕ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੂੰ ਨਮਨ ਕਰਨ ਲਈ ਪਹੁੰਚੀ ਹੈ। ਇਸ ਕਰਕੇ ਪਹੁੰਚੀ ਹੈ ਕਿ ਉਹਨਾਂ ਨੇ ਸ਼ਹੀਦਾਂ ਨੇ ਜਿਹੜਾ ਸੁਪਨਾ ਲਿਆ ਸੀ, ਉਹ ਸੁਪਨੇ ਅੱਜ ਵੀ ਅਧੂਰੇ ਨੇ ਔਰ ਉਹਨਾਂ ਸ਼ਹੀਦਾਂ ਦੀਆਂ ਫੋਟੋਆਂ ਦੇ ਨਾਂ ਤੇ, ਉਹਨਾਂ ਦੇ ਨਾਮ ਤੇ ਅੱਜ ਤੱਕ ਦੇਸ਼ 'ਚ ਰਾਜਨੀਤੀ ਕੀਤੀ ਗਈ ਹੈ ਔਰ ਅੱਜ ਉਹਨਾਂ ਰਾਜਨੀਤੀ ਕਰਨ ਵਾਲੇ ਦੇ ਚਿਹਰੇ ਵੀ ਬੇਨਕਾਬ ਹੋ ਗਏ ਨੇ। ਬਦਲਾਅ ਦੇ ਨਾਂ ਤੇ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਮ ਨੂੰ ਵਰਤਿਆ, ਅੱਜ ਵੀ ਉਹਨਾਂ ਸ਼ਹੀਦਾਂ ਦੇ ਉਹ ਸੁਪਨਿਆਂ ਨੂੰ ਪੂਰਾ ਕਰਨ 'ਚ ਅਸਫਲ ਹੋਏ ਨੇ। ਇਸ ਕਰਕੇ ਦੇ ਇਸ ਮੌਕੇ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਜਿਸ ਨਿਜ਼ਾਮ ਨੂੰ ਬਦਲਣ ਦੇ ਲਈ ਭਗਤ ਸਿੰਘ ਜੀ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦਿੱਤੀ ਹੈ, ਉਸ ਨਿਜ਼ਾਮ ਨੂੰ ਇਸ ਕਰਕੇ ਬਦਲਣਾ ਚਾਹੁੰਦੇ ਸੀ ਕਿ ਜਿੱਥੇ ਕਿਤੇ ਗਰੀਬ ਦੀ ਲੁੱਟ ਨਾ ਹੋਵੇ, ਆਮ ਬੰਦੇ ਦੀ ਸੁਣਵਾਈ ਹੋਵੇ। ਅੱਜ ਵੀ ਜ਼ਰੂਰਤ ਹੈ, ਅੱਜ ਵੀ ਦੇਸ਼ ਵਿੱਚ, ਸਟੇਟ ਵਿੱਚ ਅਜਿਹਾ ਨਿਜ਼ਾਮ ਚੱਲ ਰਿਹਾ ਹੈ ਜਿੱਥੇ ਆਮ ਲੋਕਾਂ ਦੀ ਸੁਣਵਾਈ ਨਹੀਂ ਹੈ, ਹਰ ਇਨਸਾਨ ਦੀ ਲੁੱਟ ਹੋ ਰਹੀ ਹੈ। ਇਸ ਨਿਜ਼ਾਮ ਨੂੰ ਖਤਮ ਕਰਨਾ, ਉਹਦੇ ਖਿਲਾਫ ਉੱਠ ਕੇ ਖੜ੍ਹਨਾ, ਇਹੀ ਅੱਜ ਦੇ ਇਸ ਮੌਕੇ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ।
70 ਸਾਲ ਸੰਵਿਧਾਨ ਨੂੰ ਲਾਗੂ ਹੋਏ ਨੂੰ ਹੋ ਗਏ, ਕੀ ਤੁਸੀਂ ਸਮਝਦੇ ਹੋ ਸੰਵਿਧਾਨ ਲਾਗੂ ਹੋਇਆ ਪੂਰੀ ਤਰ੍ਹਾਂ ਕਿ ਨਹੀਂ ਜੀ?
ਦੇਖੋ, ਲੰਬਾ ਸਮਾਂ ਜਦੋਂ ਆਪਾਂ ਪਿਛੋਕੜ 'ਚ ਜਾਈਏ, ਕਾਂਗਰਸ ਨੇ ਲੰਬਾ ਸਮਾਂ ਦੇਸ਼ ਦੇ ਲੋਕਾਂ ਨੂੰ ਇਹ ਸ਼ੋਅ ਹੀ ਨਹੀਂ ਹੋਣ ਦਿੱਤਾ ਕਿ ਦੇਸ਼ ਵਿੱਚ ਰਾਜ ਕਿਹਦਾ ਚੱਲ ਰਿਹਾ। ਉਹਨਾਂ ਨੇ ਅੱਜ ਤੱਕ ਪਹਿਲਾਂ ਕਾਂਗਰਸ ਦੀਆਂ ਸਰਕਾਰਾਂ ਨੇ ਲੋਕਾਂ ਨੂੰ ਇਹ ਗੱਲ ਕਹਿੰਦੇ ਰਹੀ, ਜੋ ਵੀ ਤੁਹਾਨੂੰ ਦਿੱਤਾ ਹੈ ਉਹ ਕਾਂਗਰਸ ਨੇ ਦਿੱਤਾ, ਇੰਦਰਾ ਗਾਂਧੀ ਨੇ ਦਿੱਤਾ ਹੈ। ਇਹ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਦਾ ਨਤੀਜਾ ਹੈ ਕਿ ਦੇਸ਼ ਵਿੱਚ ਸੰਵਿਧਾਨ ਦੀ ਮਾਨਤਾ ਹੋਣ ਲੱਗੀ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅੰਦੋਲਨ ਦੀ ਮਾਨਤਾ ਹੋਣ ਲੱਗੀ ਹੈ। ਜਿਨ੍ਹਾਂ ਧਿਰਾਂ ਨੇ ਦੇਸ਼ ਵਿੱਚ ਭਾਰਤ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਉਹਨਾਂ ਤੋਂ ਕੀ ਆਸ ਰੱਖ ਸਕਦੇ ਹਾਂ ਕਿ ਦੇਸ਼ ਵਿੱਚ ਉਹਨਾਂ ਨੇ ਸੰਵਿਧਾਨ ਨੂੰ ਜਿਹੜਾ ਮੂਲ ਢਾਂਚੇ ਨੂੰ ਉਹਨਾਂ ਨੇ ਵੀ ਲਾਗੂ ਕਰਨ ਦੇ ਉਹਨਾਂ ਨੇ ਕਦੀ ਹੌਸਲਾ ਨਹੀਂ ਕੀਤਾ। ਅੱਜ ਇਹਦੇ ਨਾਲ ਨਾਲ ਜਿੱਥੇ 74 ਸਾਲ ਦੀ ਆਜ਼ਾਦੀ 'ਚ ਹਰ ਸਰਕਾਰ 'ਚ ਕਿਸੇ ਵੀ ਪਾਰਟੀ ਸਰਕਾਰ ਰਹੀ ਹੋਵੇ, ਹਰ ਪਾਰਟੀ ਨੇ ਭਾਰਤ ਦੇ ਸੰਵਿਧਾਨ ਨਾਲ ਖਿਲਵਾੜ ਕੀਤਾ ਹੈ। ਅੱਜ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਉਹਨਾਂ ਤਾਕਤਾਂ ਨਾਲ ਖੜ੍ਹਨਾ ਹੈ ਜਿਨ੍ਹਾਂ ਨੇ ਦੇਸ਼ ਦੇ ਸੰਵਿਧਾਨ ਨਾਲ ਖਿਲਵਾੜ ਕੀਤਾ ਹੈ, ਜਾਂ ਉਹਨਾਂ ਲੋਕਾਂ ਨੇ ਖੜ੍ਹਨਾ ਜਿਹੜੇ ਦੇਸ਼ ਦਾ ਸੰਵਿਧਾਨ ਦਾ ਸਨਮਾਨ ਕਰਦੇ ਨੇ। ਅਗਰ ਆਮ ਲੋਕਾਂ ਨੇ ਸਨਮਾਨ ਲੈਣਾ ਹੈ, ਆਮ ਨੌਜਵਾਨ ਨੇ ਰੁਜ਼ਗਾਰ ਲੈਣਾ ਹੈ, ਹਰ ਲੋਕ ਨੇ ਇਨਸਾਫ ਲੈਣਾ ਹੈ, ਤਾਂ ਉਹਨਾਂ ਨੂੰ ਸੰਵਿਧਾਨ ਨੂੰ ਸਮਝਣਾ ਪਏਗਾ ਔਰ ਸੰਵਿਧਾਨ ਦੀ ਮੂਲ ਧਾਰਾ ਨੂੰ ਸਮਝ ਕੇ ਉਹਨੂੰ ਲੋਕਾਂ 'ਚ ਪ੍ਰਚਾਰ ਕਰਨ ਦੀ ਲੋੜ ਹੈ, ਤਦੇ ਦੇਸ਼ ਦੇ ਸੰਵਿਧਾਨ ਨੂੰ ਸਹੀ ਮਾਇਨੇ 'ਚ ਲਾਗੂ ਕੀਤਾ ਜਾ ਸਕਦਾ, ਤਾਂ ਜੋ ਲੋਕਾਂ 'ਚ ਜਾਗਰਤੀ ਆਵੇ, ਸਮੇਂ ਦੀ ਸਰਕਾਰਾਂ ਦੀ ਮਜਬੂਰੀ ਬਣੇ ਕਿ ਉਹ ਦੇਸ਼ ਦੇ ਸੰਵਿਧਾਨ ਨੂੰ ਲਾਗੂ ਕਰਨਾ ਉਹਨਾਂ ਦੀ ਅਜਿਹੇ ਆਪਾਂ ਨੂੰ ਸੋਚ ਬਣਾਉਣ ਦੀ ਲੋੜ ਹੈ, ਲੋਕਾਂ 'ਚ ਚੇਤਨਾ ਪੈਣ ਦੀ ਲੋੜ ਹੈ। ਔਰ ਜਿਨ੍ਹਾਂ ਲੋਕਾਂ ਨੇ ਭਗਤ ਸਿੰਘ ਦੇ ਜੱਦੀ ਪਿੰਡ ਦੀਆਂ ਮਿੱਟੀ ਦੀਆਂ ਕਸਮਾਂ ਖਾ ਕੇ ਬਦਲਾਅ ਦੀ ਗੱਲ ਕੀਤੀ ਹੈ, ਅੱਜ ਵੀ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਖਿਲਵਾੜ ਕੀਤਾ ਹੈ। ਕਿਸੇ ਆਮ ਲੋਕ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਜਿਹੜਾ ਚਾਹੇ ਸਰਕਾਰੀ ਤੌਰ ਤੇ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਗਈ ਹੈ, ਪਰ ਦੋਨਾਂ ਦੇ ਵਿਚਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ, ਦੋਨਾਂ ਦੇ ਸਿਧਾਂਤ ਦਾ ਕਤਲ ਕੀਤਾ ਜਾ ਰਿਹਾ ਹੈ। ਇਹੋ ਜਿਹੀ ਗੱਲ ਲੋਕਾਂ ਨੂੰ ਆਪਣੇ ਦਿਮਾਗ 'ਚ ਜਿਹੜੀ ਲਿਆਉਣ ਦੀ ਲੋੜ ਹੈ, ਉਹਨਾਂ ਤਾਕਤਾਂ ਦੇ ਖਿਲਾਫ ਉੱਠ ਕੇ ਖੜ੍ਹਨ ਦੀ ਲੋੜ ਹੈ। ਇਹ ਜਿਹੜੀ ਹੈ ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਹੋਏਗੀ।
ਧੰਨਵਾਦ ਜੀ।